ਰਾਤ ਦਾ ਛੋਟਾ ਜਿਹਾ ਘਰਾਂ ਨੂੰ ਘਰੇਲੂ ਜਿਹੜਾ ਚੁੱਲ੍ਹਾ ਚਲਾਉਣ ਵਾਸਤੇ ਦੁੱਧ ਦਾ, ਉਸ ਦੁੱਧ ਦੇ ਵਿੱਚ ਜਿਹੜਾ 5000 ਕਰੋੜ ਲੀਟਰ ਦੁੱਧ ਰੋਜ਼ ਦਾ ਲੱਗਦਾ ਆ ਔਰ ਉਹਦੇ ਵਿੱਚ 50,000 ਕਰੋੜ ਲੀਟਰ ਰੋਜ਼ ਦਾ ਡੁਪਲੀਕੇਟ ਦੁੱਧ ਆਮ ਫੇਸਬੁੱਕ ਔਰ ਮੋਬਾਈਲ ਦੇ ਉੱਤੇ ਜਾਂ WhatsApp ਉੱਤੇ ਦੇ ਚੁੱਕੇ ਹੋਏ ਮੈਸੇਜ। ਉਸ ਮੈਸੇਜ ਦੀ ਜਿਹੜੀ ਲੜਾਈ ਆ, ਉਹ ਬਹੁਤ ਵੱਡੀ ਆ, ਸਾਨੂੰ ਧਿਆਨ ਦੇਣ ਦੀ ਲੋੜ ਆ। ਜਿੱਥੋਂ ਆਪਾਂ ਖੋਇਆ, ਦੁੱਧ, ਪਨੀਰ ਲਿਆਉਂਦੇ ਆ, ਉਹਨੂੰ ਚੈੱਕ ਕਰਾਉਣ ਦੀ ਲੜਾਈ ਆ। ਭਰਾਓ, ਇਹ ਜਿਹੜੀ ਲੜਾਈ ਆ, ਇਹ ਬਹੁਤ ਤਗੜੀ ਆ, ਕਿਉਂਕਿ ਜੇ ਅਸੀਂ ਨਾ ਆਪਣੇ ਕਿਸਾਨੀ ਕਿੱਤੇ ਨੂੰ, ਆਪਣੇ ਚੁੱਲ੍ਹੇ ਨੂੰ ਬਚਾਉਣ ਵਾਸਤੇ ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਕੀਤੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡੇ ਵਾਸਤੇ ਉਹ ਜਿਹੜਾ ਸੰਕਟ ਆ, ਉਹ ਹੋਰ ਵੱਧਦਾ ਜਾਊ, ਕਿਉਂਕਿ ਸਾਡੀ ਜਿਹੜੀ ਕਿਸਾਨੀ ਆਰਥਿਕ ਹਾਲਤ ਆ, ਉਹ ਅੱਗੇ ਕਮਜ਼ੋਰ ਹੋਈ ਜਾ ਰਹੀ ਆ। ਫਸਲਾਂ ਦੇ ਭਾਅ ਜਿਹੜੇ ਸਾਡੇ ਉਹ ਜਾਮ ਕੀਤੇ ਹੋਏ ਨੇ। ਇੱਕੋ ਇੱਕ ਜਿਹੜਾ ਸਾਡੇ ਕੋਲ ਛੋਟਾ ਮੋਟਾ ਜਿਹੜਾ ਦੁੱਧ ਦਾ ਧੰਦਾ, ਜਿਹੜਾ ਸਾਡਾ ਕਾਰੋਬਾਰ ਆ, ਉਹਨੂੰ ਡੁਪਲੀਕੇਟ ਦੁੱਧ ਜਿਹੜਾ ਉਹ ਜਿਹੜਾ ਸਾਰਾ ਸਾਨੂੰ ਥੱਲੇ ਲੈ ਕੇ ਜਾ ਰਿਹਾ। ਇਸ ਕਰਕੇ ਭਰਾਓ, ਅਸੀਂ ਤੁਹਾਡੇ ਤੋਂ ਆਸ ਕਰਾਂਗੇ ਕਿ ਆਉਣ ਵਾਲੇ ਦਿਨਾਂ 'ਚ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਦੁੱਧ ਚੈਕਿੰਗ ਵਾਸਤੇ ਫੂਡ ਸਪਲਾਈ ਮਹਿਕਮਾ ਜਾਂ ਜਿਹੜਾ ਵੀ ਸੰਬੰਧਿਤ ਮਹਿਕਮਾ ਇਹਦੇ ਨਾਲ, ਉਹਨੂੰ ਜਾ ਕੇ ਮੈਸੇਜ ਦਿਓਗੇ ਔਰ ਲਿਖਤੀ ਜਿਹੜੀਆਂ ਉਹ ਕੰਪਲੇਂਟਾਂ ਦਿਓ, ਕਿਉਂਕਿ ਜਿਹੜਾ ਜ਼ਹਿਰ ਘੋਲ ਰਿਹਾ ਉਹ ਸਾਡਾ ਮਿੱਤਰ ਨਹੀਂ। ਇੱਕ ਤਾਂ ਸਾਡੇ ਬੱਚਿਆਂ ਨੂੰ ਕੈਂਸਰ ਦੀ ਬਿਮਾਰੀ ਲਾ ਰਿਹਾ, ਦੂਜਾ ਜਿਹੜਾ ਉਹਦੇ ਨਾਲ ਸਾਡਾ ਜਿਹੜਾ ਆਉਣ ਵਾਲਾ ਜਿਹੜਾ ਸਾਡਾ ਚੁੱਲ੍ਹਾ ਆ, ਚੁੱਲ੍ਹੇ ਦੇ ਵਿੱਚ ਜਿਹੜੀ ਅੱਗ ਆ, ਉਹ ਖਤਮ ਹੁੰਦੀ ਆ।
अपने इंसाफ के लिए, अपने हकों के लिए, लेकिन जोश देख के लगता है कि आज पहला ही दिन है। मैं बहुत शुक्रगुजार हूँ परमात्मा की, मुझे ऐसे परिवार में, ऐसे किसान कोख में जन्म लेने का, जन्म देने का उन्होंने जो एक मेरे पे एहसान किया है, मेरे को एक बख्शिश दी है, तो मैं शुक्रगुजार रहूंगी परमात्मा की हमेशा। और मैं आज अपने परिवार के बीच में आई हूँ। काफी दिनों से मैं मन था कि जाऊँ, लेकिन क्योंकि मैं तैयारी कर रही थी ओलंपिक्स को लेके, तो मैं नहीं जा पाई थी। उसके लिए मैं हमेशा क्षमा प्रार्थी रहूंगी आपकी कि मैं आपके साथ में उस टाइम पे नहीं थी, लेकिन आज मुझे आने का मौका मिला है। आज मैं फिजिकली प्रेजेंट हुई हूँ, लेकिन हर एक दिन मैं आपके साथ में हूँ, मन से, अपने पूरे दिल से, अपने पूरे मन से। मुझे खनौरी बॉर्डर भी जाना है, तो मुझे थोड़ा सा इसलिए टाइम का थोड़ा सा हमारे लिए जल्दी जाने का हो रहा है, लेकिन मैं आप सबको कहना चाहती हूँ कि आपकी बेटी आपके बीच में है, आपके साथ में है। आप जब हम अपने हकों के लिए जब पहलवान लोग जब बैठे थे दिल्ली में, तो आप अपना परिवार, आपका ये जो परिवार है वो हमारे साथ में था और उस दिन हमें अहमियत समझ में आई थी अपने परिवार की, अपने लोगों की। उससे पहले बच्चे थे, समझ में नहीं आता था कि क्या चल रहा देश में बस दुख होता था दूर से देख के, लेकिन पहली
ਅੰਤ ਚ ਭਰਾਵੋ, ਅੰਦੋਲਨ ਲੰਮਾ ਜਾਣਾ ਵਾ, ਲੰਮਾ ਚੱਲੂਗਾ, ਇੱਕ ਸੁਪਨਾ ਲੈ ਕੇ ਜਾਇਓ। ਅੱਜ ਅਸੀਂ ਮੋਦੀ ਦੀ ਇਸ ਸਰਕਾਰ ਦੇ ਹੁੰਦਿਆਂ ਮੋਦੀ ਸਰਕਾਰ ਕੋਲੇ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ। ਹੁਣ ਮੋਦੀ ਜੀ ਨੂੰ ਇਹ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨਾਲ ਖੜ ਕੇ ਉਹਦੀ ਸਰਨੀ ਨਹੀਂ ਹੈਗੀ, ਇਸ ਵੇਲੇ ਕਾਰਪੋਰੇਟ ਘਰਾਣਿਆਂ ਨਾਲ ਖੜਾ ਵਾ। ਐਤਕੀ ਅਦਾਨੀ ਗਰੁੱਪ ਦਾ ਇੱਕ ਨੰਬਰ ਦਾ ਸਰਮਾਏਦਾਰ ਬਣ ਗਿਆ। ਕਹਿੰਦੇ ਇੱਕ ਸਾਲ ਦੇ ਵਿੱਚ 91% ਉਹਦੀ ਜਾਇਦਾਦ ਵੱਧ ਗਈ ਹੈ। ਦੇਖੋ ਕਿੰਨੀ ਲੁੱਟ ਕਰਾਈ ਜਾ ਰਹੀ ਦੇਸ਼ ਨੂੰ। ਅੰਬਾਨੀ ਜੀ ਦੀ ਜਾਇਦਾਦ ਐਤਕੀ
ਕ੍ਰਿਸਟਾ ਤਾਂ ਨਹੀਂ ਬਕਾਊ?
ਤੇ ਇਹ ਆ ਕਿ ਹਰ ਤਰ੍ਹਾਂ ਦੱਸਿਆ ਜਾਵੇ, ਜਿੱਦਾਂ ਮਰਜ਼ੀ ਦੱਸਿਆ ਜਾਵੇ।
ਉਹ ਕਿਹੜੀ ਹੈ?
ਇਹ ਸਰਕਾਰ ਆਜ਼ਾਦ ਕਿਸਾਨਾਂ ਲਈ ਮਰਜ਼ੀ ਕਰਕੇ ਰਹੀ ਆ।
ਨਵੀਂ ਡਿਮਾਂਡ ਬਹੁਤ ਆ ਨਾ। ਨਵੀਂ ਜਿਹੜੀ ਹੈ ਕ੍ਰਿਸਟਾ 16 ਚ ਆਈ।
ਸਾਡੇ ਕੋਲੋਂ ਆਪਣੀ ਮਰਜ਼ੀ ਨਾਲ ਖਰੀਦਦੇ ਨੇ, ਬਾਜ਼ਾਰ ਵਿੱਚ ਆਪਣੀ ਮਰਜ਼ੀ ਨਾਲ ਦੇ ਰਹੇ ਨੇ।
ਡਿਮਾਂਡ ਬਹੁਤ ਆ।
ਇਹ ਸਰਕਾਰ ਨੂੰ।